ਬਜਟ ਸੈਸ਼ਨ ਦੇ ਇਜਲਾਸ ਤੋਂ। ਇਜਲਾਸ ਸ਼ੁਰੂ ਹੋਇਆ ਉਮੀਦਾਂ ਦੇ ਨਾਲ ਕਿ ਭਾਈ ਐਤਕੀ ਸਾਡੀ ਸਰਕਾਰ ਕੁਝ ਸਾਡੇ ਵਾਸਤੇ ਬਹੁਤ ਵੱਡਾ ਕਰੇਗੀ। ਹਾਂ, ਕੁਝ ਚੀਜ਼ਾਂ 'ਚ ਅੱਛਾ ਵੀ ਕੀਤਾ, ਮੈਂ ਉਸ ਨੂੰ ਦਰਕਿਨਾਰ ਨਹੀਂ ਕਰਾਂਗਾ, ਪਰ ਓਵਰਆਲ ਜੇ ਦੇਖੀਏ ਤਾਂ ਬਜਟ ਜਿਹੜਾ ਸੀਗਾ ਸਾਡਾ, ਉਹ ਇੱਕ ਟਾਈਮ ਪਾਸ ਬਜਟ ਬਣ ਕੇ ਰਹਿ ਗਿਆ, ਜਾਂ ਕਹਿ ਲਓ ਕਿ ਵੀਹ ਸੌ ਸਤਾਈ ਵਾਸਤੇ ਆਮ ਆਦਮੀ ਪਾਰਟੀ ਨੇ ਆਪਣਾ ਇੱਕ ਰੋਡ ਮੈਪ ਤੈਅ ਕਰ ਲਿਆ। ਹਰੇਕ ਵਰਗ ਨੂੰ ਕੁਛ ਨਾ ਕੁਛ ਦੇ ਦਿੱਤਾ, ਹਰੇਕ ਵਰਗ ਨੂੰ ਇੱਕ ਉਮੀਦ ਦੇ ਦਿੱਤੀ, ਹਰ ਵਰਗ ਨੂੰ ਇੱਕ ਖੁਸ਼ੀ ਦੇਣ ਦੀ ਯਤਨਸ਼ੀਲਤਾ ਹੋਈ। ਪਰ ਮੇਰੇ ਖਿਆਲ ਦੇ ਨਾਲ ਜੋ ਪੰਜਾਬ ਨੂੰ ਦਰਕਾਰ ਹੈ, ਜੋ ਇਸ ਵੇਲੇ ਕਹਿ ਲਓ ਕਿ ਹਾਲਤ ਹੈ, ਉਹ ਇਸ ਤਰ੍ਹਾਂ ਦੀ ਹੈ ਕਿ ਮਰੀਜ਼ ਨੂੰ ਜ਼ਰੂਰਤ ਹੈ ਖੂਨ ਦੀ ਤੁਰੰਤ, ਪਰ ਦਿੱਤਾ ਜਾ ਰਿਹਾ ਹਾਲ ਫਿਲਹਾਲ ਗਲੂਕੋਜ਼, ਡੰਗ ਟਪਾਇਆ ਜਾ ਰਿਹਾ। ਇਹ ਬਜਟ ਇਜਲਾਸ ਜਿਹੜਾ ਸੀਗਾ, ਜੋ ਕੱਲ ਖਤਮ ਹੋ ਗਿਆ, ਉਹ ਪੰਜਾਬ ਦੇ ਇਤਿਹਾਸ ਦਾ ਸਭ ਤੋਂ ਛੋਟਾ ਬਜਟ ਸੈਸ਼ਨ ਗਿਆ ਜੀ। ਇੱਥੇ ਵੀ ਜੇ ਤੁਸੀਂ ਦੇਖੋ ਕਿ ਮਾਨ ਸਾਹਿਬ ਦੀ ਹਾਜ਼ਰੀ, ਜਿਹਦੇ ਤੇ ਬਹੁਤ ਜ਼ਿਆਦਾ ਹਾ ਹੱਲਾ ਹੋਇਆ, ਖਾਸ ਤੌਰ ਤੇ ਮੈਂ ਜਦੋਂ ਸਵਾਲ ਕੀਤਾ ਸੀਗਾ ਕਿ ਬਜਟ ਸੈਸ਼ਨ ਜਦੋਂ ਆਰੰਭ ਹੋਇਆ, ਜਦੋਂ ਬਜਟ ਸੈਸ਼ਨ ਪੇਸ਼ ਹੋਇਆ, ਉਸ ਵੇਲੇ ਤੱਕ ਮਾਨ ਸਾਹਿਬ ਦੀ ਹਾਜ਼ਰੀ ਲਗਭਗ ਲਗਭਗ ਮਨਫੀ। ਪਰ ਠੀਕ ਹੈ ਕਿ ਦੋ ਦਿਨ ਉਹਨਾਂ ਦੀ ਇਸ ਛੇ ਰੋਜ਼ਾ ਬਜਟ ਸੈਸ਼ਨ ਦੇ ਵਿੱਚ ਰਹੀ ਹੈ, ਦੋ ਦਿਨ ਹਾਜ਼ਰੀ, ਔਰ ਉਹ ਵੀ ਦੋ ਦਿਨ ਹਾਜ਼ਰੀ ਉਹਨਾਂ ਦੀ ਕੁਝ ਕੁਝ ਮਿੰਟਾਂ ਦੀ ਲਾ ਲਓ, ਹੱਦ ਇੱਕ ਦੋ ਘੰਟਿਆਂ ਦੀ ਲਾ ਲਓ, ਇਸ ਤੋਂ ਜ਼ਿਆਦਾ ਨਹੀਂ ਸੀ। ਕੁਝ ਘੰਟਿਆਂ ਦੀ ਹੀ ਮੈਕਸਿਮਮ ਹਾਜ਼ਰੀ ਕਹਿ ਸਕਦੇ ਹਾਂ, ਇਸ ਤੋਂ ਵਧੇਰੇ ਨਹੀਂ। ਤਾਂ ਜਦ ਡ੍ਰੀਮ ਹੋਵੇ Rangla Punjab ਬਣਾਉਣ ਦਾ, ਜਦੋਂ ਸੁਪਨਾ ਹੋਵੇ ਬਈ Rangla Punjab ਬਣਾਉਣਾ ਹੈ, ਤਾਂ ਉਸ ਸਮੇਂ ਦੇ ਵਿੱਚ, ਉਸ ਦੌਰ ਦੇ ਵਿੱਚ ਸਾਡੇ ਮੁੱਖ ਮੰਤਰੀ ਸਾਹਿਬ ਇੱਥੇ ਘੱਟ ਨਜ਼ਰ ਆਉਣ, ਸਟੇਜਾਂ ਤੇ ਜ਼ਿਆਦਾ ਨਜ਼ਰ ਆਉਣ, ਕੈਮਰਿਆਂ ਤੇ ਜ਼ਿਆਦਾ ਨਜ਼ਰ ਆਉਣ। ਬਜਟ ਤੇ ਸੁਚਾਰੂ ਢੰਗ ਨਾਲ ਚਰਚਾ ਵੀ ਨਹੀਂ ਹੋਈ, ਮੇਰਾ ਇਹ ਮੰਨਣਾ ਹੈ। ਕਿਉਂ? ਕਿਉਂਕਿ ਸੀਚੇਵਾਲ ਮਾਡਲ ਨੂੰ ਲੈ ਕੇ ਸਿੰਘ ਫਸ ਗਏ, ਉਹਦੇ ਤੇ ਵੀ ਆਵਾਂਗੇ। ਇਸ ਤੋਂ ਇਲਾਵਾ ਵਿਅਕਤੀਗਤ ਟਿੱਪਣੀਆਂ ਤੇ ਵੀ ਮਾਮਲਾ ਅੜ ਗਿਆ, Partap Singh Bajwa ਫਲਾਂ ਫਲਾਂ ਫਲਾਂ। ਤਾਂ ਮੇਰੇ ਕਹਿਣ ਦਾ ਮਤਲਬ ਇਹ ਆ ਕਿ ਜੋ ਮਾਨ ਸਾਹਿਬ ਦੀ ਹਾਜ਼ਰੀ ਇੱਕ ਤੇ ਹੋਣੀ ਚਾਹੀਦੀ ਸੀਗੀ, ਉਹ ਘਟ ਰਹੀ ਹੈ। ਦੂਸਰਾ ਦੂਸਰਾ ਪਹਿਲੂ ਇਹ ਆ ਕਿ ਬਜਟ ਸੈਸ਼ਨ ਸਾਡੇ ਇਸ ਤਰ੍ਹਾਂ ਦੇ ਹੋਣ ਲੱਗ ਪਏ ਆ, ਜਿਵੇਂ ਕਿਸੇ ਟਾਈਮ ਮੰਨ ਲਓ ਜਿਹੜੇ ਬਜਟ ਸੈਸ਼ਨ ਹੁੰਦੇ ਸੀਗੇ ਜਾਂ ਸਾਡੇ ਵੈਸੇ ਸਦਨ ਦੇ ਇਜਲਾਸ ਹੁੰਦੇ ਸੀਗੇ, ਉਹਨਾਂ ਦਾ ਸਾਈਜ਼ ਫੁੱਟਬਾਲ ਦਾ ਹੋਵੇ ਤੇ ਅੱਜ ਗੇਂਦ ਗੋਲਫ ਦੀ ਹੋਵੇ। ਇਸ ਤਰ੍ਹਾਂ ਬੈਠਕਾਂ ਘਟ ਰਹੀਆਂ ਤੇ ਜਾ ਕੇ ਇਹਨਾਂ ਨੇ ਕਰਨਾ ਕੀ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਰਹਿਣਾ ਇੱਥੇ ਆ, ਵਧੇਰੇ ਐਮਐਲਏ ਜਿਹੜੇ ਆ ਉਹ ਚੰਡੀਗੜ੍ਹ ਹੀ ਟਿਕਾਣਾ ਬਣਾਈ ਬੈਠੇ ਆ, ਤਾਂ ਸਮਝ ਨਹੀਂ ਆਉਂਦੀ ਕਿਉਂ ਕਾਹਲੀ ਦੇ ਵਿੱਚ ਤੇ ਅਖੀਰਲੇ ਦਿਨ ਸਿਰਫ ਦੋ ਢਾਈ ਘੰਟੇ ਦੇ ਵਿੱਚ ਹੀ ਮਹਿਫਲ ਸਮੇਟ ਦਿੱਤੀ ਜਾਂਦੀ ਹੈ। ਸੰਧਵਾਂ ਸਾਹਿਬ ਤੋਂ ਪਿਆਰਾ ਵਾਕ ਕਿ ਸਥਗਤ ਕਰ ਦਿੱਤਾ ਜਾਂਦਾ ਹੈ ਸਦਨ, ਸਥਗਤ, ਉਹ ਪਤਾ ਨਹੀਂ ਕਿੱਥੋਂ ਸ਼ਬਦ ਕੱਢਿਆ, ਸਥਗਤ ਕਰ ਦਿੱਤਾ ਜਾਂਦਾ, ਮਤਲਬ ਕਿ ਮੁਲਤਵੀ ਕਰ ਦਿੱਤਾ ਜਾਂਦਾ, ਚੁੱਕ ਦਿੱਤਾ। ਖੈਰ, ਪਰ ਆਖਿਰ ਦੇ ਵਿੱਚ ਤੁਸੀਂ ਵੇਖੋ ਕਿ ਦਸਾਂ ਮਿੰਟਾਂ ਦੇ ਵਿੱਚ ਤਿੰਨ ਬਿੱਲ ਪਾਸ ਕਰ ਦਿੱਤੇ ਜਾਂਦੇ ਨੇ ਸਾਨੂੰ। ਆਖਰੀ ਦਸ ਮਿੰਟਾਂ 'ਚ ਤਿੰਨ ਬਿੱਲ, ਹੈ ਨਾ ਕਮਾਲ? ਹੁਣ ਤੁਸੀਂ ਸੋਚ ਕੇ ਦੇਖੋ ਕਿ ਮਾਈਨਿੰਗ ਨਾਲ ਜੁੜਿਆ ਇੱਕ ਇਹਨਾਂ ਨੇ ਲਿਆਂਦਾ ਬਿੱਲ, ਇੱਕ ਸ਼ਾਇਦ ਪ੍ਰਿਜ਼ਨ ਐਕਟ ਦੇ ਵਿੱਚ ਸੋਧ ਸੀ, ਇੱਕ ਬਿੱਲ ਜਿਹੜਾ ਉਹ ਕਾਰੋਬਾਰੀਆਂ ਦੇ ਨਾਲ ਜੁੜਿਆ, ਉਹ ਤਕਨੀਕੀ ਤੌਰ ਤੇ ਚਲੋ ਉਸ ਨੂੰ ਛੱਡ ਦਈਏ ਆਪਾਂ। ਮਾਈਨਿੰਗ ਨਾਲ ਜੁੜਿਆ ਬਿੱਲ ਬਹੁਤ ਮਹੱਤਵਪੂਰਨ ਸੀ, ਪਤਾ ਲੱਗਣਾ ਚਾਹੀਦਾ ਸੀ ਪੰਜਾਬੀ ਆਵਾਮ ਨੂੰ, ਕੁਝ ਵੀ ਪਤਾ ਨਹੀਂ ਲੱਗਿਆ, ਉਹਦਾ ਕੁਝ ਵੀ ਪਤਾ ਨਹੀਂ ਲੱਗਿਆ, ਨਹੀਂ ਤੇਰੇ ਵਿਆਹ ਤੋਂ ਬਾਅਦ ਕੁੜੇ, ਉਹੀ ਹਿਸਾਬ ਕਿਤਾਬ। ਪ੍ਰਿਜ਼ਨ ਐਕਟ ਦੇ ਵਿੱਚ ਅਮੈਂਡਮੈਂਟ, ਉਹਦੇ ਤੇ ਵੀ ਚਰਚਾ ਹੋਣੀ ਚਾਹੀਦੀ ਸੀ। ਪਰ ਤੁਸੀਂ ਸੋਚ ਕੇ ਦੇਖੋ ਕਿ ਪ੍ਰਤੀ ਬਿੱਲ ਸਵਾ ਤਿੰਨ ਮਿੰਟ ਕਿਹੜੀ ਬਹਿਸ ਹੋਏਗੀ, ਕਿਹੜੀ ਜਾਣਕਾਰੀ ਜਨਤਾ ਤੱਕ ਪਹੁੰਚੇਗੀ, ਇਹ ਆਪਾਂ ਸਹਿਜੇ ਅੰਦਾਜ਼ਾ ਲਾ ਸਕਦੇ ਹਾਂ। ਜਦ ਕਿ ਪ੍ਰਿਜ਼ਨ ਐਕਟ ਉਹਦੇ ਵਿੱਚ ਵੀ ਕੀ ਹੈ, ਮੈਂ ਤੁਹਾਨੂੰ ਥੋੜਾ ਜਿਹਾ ਸਮਝਾ ਦੇਵਾਂ ਕਿ ਜੋ ਪ੍ਰਿਜ਼ਨ ਐਕਟ ਉੱਨੀ ਸੌ ਪੰਜਾਹ ਵਾਲਾ ਸੀ, ਉਹਦੇ ਵਿੱਚ ਅਮੈਂਡਮੈਂਟ ਕਰਕੇ ਲੈ ਦਿੱਤੀ ਇਹਨਾਂ ਨੇ, ਪੰਜਾਬ ਕੁਝ ਸੋਧਨਾ ਬਿੱਲ ਵੀਹ ਸੌ ਪੱਚੀ ਐਸਾ ਨਾਮ ਦਿੱਤਾ ਗਿਆ। ਤਾਂ ਉਹਦੇ ਵਿੱਚ ਕੀ ਹੈ ਕਿ ਪੰਜਾਬ ਦੇ ਜਿਹੜੇ ਪ੍ਰਿਜ਼ਨਰ ਨੇ ਉਹਨਾਂ ਨੂੰ ਦੂਰ ਦੁਰਾਡੇ ਦੀਆਂ ਜੇਲ੍ਹਾਂ 'ਚ ਹੁਣ ਭੇਜ ਦਿੱਤਾ ਜਾਏਗਾ ਐਕਟ ਦੇ ਵਿੱਚ ਸੋਧ ਕਰਕੇ। ਯਾਨੀ ਕਹਿਣ ਦਾ ਮਤਲਬ ਹੈ ਕਿ ਪਹਿਲਾਂ ਸ਼ਾਇਦ ਉਸ ਐਕਟ ਦੇ ਵਿੱਚ ਐਸਾ ਪ੍ਰਬੰਧ ਨਹੀਂ ਹੋਵੇਗਾ। ਠੀਕ ਹੈ, ਇਹ ਕੈਟਾਗਰੀ ਦਾ ਕੋਈ ਹੋ ਸਕਦਾ ਹੈ, ਕੋਈ ਨੈਟਵਰਕ ਕੋਈ ਜੇਲ੍ਹਾਂ ਦੇ ਵਿੱਚੋਂ ਚਲਾਉਂਦਾ ਡਰੱਗ ਸੰਬੰਧੀ ਜਾਂ ਦੇਸ਼ ਵਿਰੋਧੀ ਕੋਈ ਗਤੀਵਿਧੀਆਂ ਚਲਾਉਂਦਾ ਹੈ, ਉਹ ਠੀਕ ਹੈ, ਉਹਨਾਂ ਵਾਸਤੇ ਇਹਨਾਂ ਨੇ ਲਿਆਂਦਾ ਹੋ ਸਕਦਾ ਹੈ, ਜੋ ਇਹਨਾਂ ਨੇ ਮਤਲਬ ਕਿ ਇੰਟਰੋਡਕਸ਼ਨ ਦਿੱਤੀ ਹੈ ਬਿੱਲ ਦੀ। ਮੈਂ ਉਸ ਗੱਲ ਦੇ ਨਾਲ ਸਹਿਮਤ ਹਾਂ। ਪ੍ਰਬੰਧਕੀ ਆਧਾਰ ਤੇ ਜੇਲ੍ਹਾਂ ਪਹਿਲਾਂ ਵੀ ਇੱਦਾਂ ਬਦਲੀਆਂ ਜਾਂਦੀਆਂ ਨੇ, ਬਦਲੀਆਂ ਜਾਂਦੀਆਂ ਨੇ।
ਉਹ ਜੇਲ੍ਹਾਂ ਮਤਲਬ ਇੱਦਾਂ ਕਿ ਯੂਪੀ ਵਾਲਾ ਇੱਥੇ ਉੱਥੇ ਐਸਾ ਹੁੰਦਾ ਹੈ, ਕਿਉਂਕਿ ਮੈਂ ਦੇਖਿਆ ਸੀਗਾ ਕਿ ਇੱਕ ਵਾਰੀ ਮੈਨੂੰ ਇੱਕ ਐਸਾ ਸ਼ਖਸ ਮਿਲਿਆ ਜੋ ਉਮਰ ਕੈਦ ਕੱਟ ਰਿਹਾ ਸੀਗਾ, ਤਾਂ ਯੂਪੀ ਦਾ ਸੀਗਾ, ਉਹਨੂੰ ਵੀ ਪ੍ਰਬੰਧਕੀ ਆਧਾਰ ਤੇ ਯੂਪੀ ਨੇ ਪੰਜਾਬ 'ਚ ਭੇਜਿਆ ਹੋਇਆ ਸੀ ਲੁਧਿਆਣਾ ਜੇਲ੍ਹ 'ਚ। ਪਰ ਇਸ ਗੱਲ ਤੇ ਚਰਚਾ ਹੋ ਜਾਣੀ ਚਾਹੀਦੀ ਸੀਗੀ ਕਿ ਫਰਜ਼ ਕਰੋ, ਕਿਉਂਕਿ ਨਕਾਰਾਤਮਕ ਗੱਲ, ਜਿਹੜੀ ਨਕਾਰਾਤਮਕ ਗੱਲ ਹੁੰਦੀ ਹੈ ਉਹ ਮੈਂ ਮਿਸਾਲ ਦੇ ਤੌਰ ਤੇ ਆਪਣੇ ਤੇ ਲੈਣਾ ਕਿ ਫਰਜ਼ ਕਰੋ ਕਿ ਅੱਜ ਮੈਂ ਹੀ ਹਾਂ, ਮੈਂ ਜੇਲ੍ਹ 'ਚ ਜਾਂਦਾ, ਮੇਰੇ ਤੇ ਦੋ ਚਾਰ ਮੁਕੱਦਮੇ ਆ, ਕੈਟਾਗਰੀ ਲੱਗ ਗਈ ਆ, ਸਜ਼ਾ ਹੋ ਗਈ, ਮੈਂ ਸਜ਼ਾ ਕੱਟ ਰਿਹਾ, ਪਰ ਮੈਂ ਉੱਥੇ ਜਾ ਕੇ ਆਪਦੀ ਸਜ਼ਾ ਕੱਟ ਰਿਹਾ, ਮੈਂ ਕਿਹਾ ਵੀ ਠੀਕ ਹੈ, ਜੋ ਹੋ ਗਿਆ ਸੋ ਹੋ ਗਿਆ, ਕੱਟਦੇ ਹਾਂ ਸਜ਼ਾ। ਪਰ ਮੰਨ ਲਓ ਕਿ ਉੱਥੇ ਰੋਟੀ ਮਾੜੀ ਆ ਰਹੀ ਹੈ, ਦਾਲ ਮਾੜੀ ਆ ਰਹੀ ਹੈ, ਜੇਲ੍ਹ ਮੈਨਿਊ ਦੇ ਮੁਤਾਬਕ ਬਈ ਨਹੀਂ ਦਿੱਤੀ ਜਾ ਰਹੀ ਖੁਰਾਕ, ਠੀਕ ਹੈ ਜੀ, ਤਾਂ ਐਕਟ ਦੇ ਮੁਤਾਬਕ ਸਹੂਲਤ ਨਹੀਂ ਮਿਲ ਰਹੀ ਜੇਲ੍ਹ ਐਕਟ ਦੇ ਮੁਤਾਬਕ, ਤਾਂ ਮੈਂ ਉੱਥੇ ਵਿਰੋਧ ਕਰਦਾ। ਜੇ ਵਿਰੋਧ ਕਰਦਾ ਤਾਂ ਉਹ ਕਹਿਣਗੇ ਕਿ ਨੜਿਨਵੇਂ ਕੈਦੀਆਂ ਨੂੰ ਕੋਈ ਤਕਲੀਫ ਨਹੀਂ, ਇਸ ਇੱਕ ਬੰਦੇ ਨੂੰ ਤਕਲੀਫ ਆ, ਤਾਂ ਕਿਉਂ ਨਹੀਂ ਇਹਨੂੰ ਤਾਮਿਲਨਾਡੂ ਦੀ ਜੇਲ੍ਹ 'ਚ ਭੇਜ ਦਈਏ? ਕਿਉਂਕਿ ਐਕਟ ਉਹੀ ਹੋਏਗਾ, ਤਾਕਤ ਉਹੀ ਹੋਏਗੀ, ਪ੍ਰੋਵੀਜ਼ਨ ਉਹੀ ਹੋਏਗੀ, ਪਰ ਹਾਲਾਤ ਵੱਖਰੇ ਹੋ ਸਕਦੇ ਆ। ਮੈਂ ਨਹੀਂ ਕਹਿੰਦਾ ਕਿ ਸਾਰੇ ਮਾਮਲਿਆਂ 'ਚ ਇੱਦਾਂ ਹੀ ਹੋ ਸਕਦਾ, ਪਰ ਜਿੱਥੇ ਹੋ ਸਕਦਾ ਤਾਂ ਉਸ ਦੀ ਚਰਚਾ ਜਿਹੜੀ ਹੈ ਉਹ ਕਿਤੇ ਨਾ ਕਿਤੇ ਸਦਨ 'ਚ ਕਰ ਲਈ ਜਾਣੀ ਚਾਹੀਦੀ ਸੀ, ਪਰ ਐਸਾ ਨਹੀਂ ਹੋ ਸਕਿਆ। ਅਫਸੋਸਨਾਕ ਹੈ ਕਿ ਤਿੰਨ ਬਿੱਲ ਦਸ ਮਿੰਟਾਂ 'ਚ ਪਾਸ ਕਰ ਦਿੱਤੇ ਜਾਂਦੇ ਆ, ਸਾਡੇ ਵਿਧਾਨਕਾਰਾਂ ਦੇ ਕੋਲ ਮਤਲਬ ਕਿ ਇੰਨਾ ਵੀ ਸਮਾਂ ਨਹੀਂ। ਔਰ ਜਦੋਂ ਪਾਣੀ ਜਿਹਾ ਇੱਕ ਸੰਵੇਦਨਸ਼ੀਲ ਮੁੱਦਾ ਡਿਸਕਸ ਕੀਤਾ ਜਾ ਰਿਹਾ ਸੀਗਾ ਸਦਨ ਦੇ ਵਿੱਚ, ਤੁਹਾਨੂੰ ਯਾਦ ਹੋਏਗਾ, ਤਾਂ ਟ੍ਰਿਬਿਊਨ ਨੇ ਖਬਰ ਛਾਪੀ ਹੈ ਨਾ ਕਿ ਹਾਰਡਲੀ ਤੀਹ ਤੋਂ ਪੈਂਤੀ ਵਿਧਾਨਕਾਰ ਉੱਥੇ ਮੌਜੂਦ ਰਹੇ, ਇੱਕ ਸੌ ਸਤਾਰਾਂ ਚੋਂ ਹਾਰਡਲੀ ਤੀਹ ਪੈਂਤੀ, ਅੰਦਾਜ਼ਨ ਮੈਂ ਲਾ ਰਿਹਾ ਕਿ ਸ਼ਾਇਦ ਜਦੋਂ ਸਿਖਰ ਤੇ ਸੀਗੀ ਬਹਿਸ ਤੇ ਉਦੋਂ ਇਕੱਤੀ ਸੀ, ਤੇ ਜਦੋਂ ਖਤਮ ਹੋਣ ਲੱਗੀ ਤੇ ਉਦੋਂ ਪੈਂਤੀ ਹੋਏ, ਯਾਨੀ ਤਿੰਨ ਦਰਜਨ ਹੀ ਵਿਧਾਇਕ, ਲਗਭਗ ਤਿੰਨ ਦਰਜਨ ਹੀ ਵਿਧਾਇਕ ਧਰਤੀ ਹੇਠਲੇ ਪਾਣੀ ਜਿਹੇ ਮੁੱਦੇ ਨੂੰ ਵਿਚਾਰਨ ਵੇਲੇ ਹਾਜ਼ਰ ਰਹਿੰਦੇ ਆ। ਤੋ ਇਸ ਕਰਕੇ ਉਮੀਦ ਕਰਦੇ ਹਾਂ ਕਿ ਜਿਹੜਾ ਇਹ ਬਜਟ ਦਾ ਅਸੀਂ ਇਜਲਾਸ ਦੇਖਿਆ, ਇਹਦੇ ਵਿੱਚ ਤੇ ਮਾਯੂਸੀ ਹੈ, ਇਹਦੇ ਵਿੱਚ ਤੇ ਨਿਰਾਸ਼ਤਾ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਸ਼ਾਇਦ ਬਿਹਤਰੀ ਕੋਈ ਨਾ ਕੋਈ ਹੋਏਗੀ।